ਦੇਸ਼ਾਂ ਵਿਦੇਸ਼ਾਂ ਤੋਂ Raja Sahib Vlogs ਨਾਲ ਜੁੜੀਆਂ ਹੋਈਆਂ ਰੱਬ ਰੂਪ ਸੰਗਤਾਂ ਨੂੰ ਮੈਂ ਅਮਰੀਕ ਸਿੰਘ ਬੱਲੋਵਾਲ ਇੱਕ ਵਾਰ ਫਿਰ ਤੋਂ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਘਰ ਭਲੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਹਜ਼ੂਰ ਸ਼੍ਰੀ ਨਾਭ ਕੰਵਰ Raja Sahib Ji ਦੀ ਜੀਵਨੀ ਦੇ ਨਾਲ ਸੰਬੰਧ ਰੱਖਦਾ ਜੋ ਸਿਲਸਿਲਾ ਇਤਿਹਾਸ ਗਾਥਕ ਦਾ ਆਪਾਂ ਸ਼ੁਰੂ ਕੀਤਾ ਹੈ, ਉਹਦਾ ਅਗਲਾ ਐਪੀਸੋਡ ਲੈ ਕੇ ਆਪ ਸੰਗਤ ਦੇ ਸਨਮੁਖ ਆਪਾਂ ਹਾਜ਼ਰ ਹੋਏ ਹਾਂ। ਪਿਛਲੇ ਐਪੀਸੋਡ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਕਿਵੇਂ ਹਜ਼ੂਰ ਸ਼੍ਰੀ ਨਾਭ ਕੰਵਰ Raja Sahib Ji ਆਪਣੀ ਮੌਜ ਦੇ ਨਾਲ ਰਮਜ਼ ਮਾਰ ਕੇ ਹਾਕਮ ਸ਼ਾਹ ਫਕੀਰ ਕਰਿਆਮ ਵਾਲੇ ਦੀ ਈਰਖਾ ਤੇ ਉਹਦਾ ਹੰਕਾਰ ਤੋੜਦੇ ਨੇ। ਹੁਣ ਅੱਜ ਅਸੀਂ ਇਸ ਐਪੀਸੋਡ ਵਿੱਚ ਅਗਲੀ ਗਾਥਾ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਏ ਹਾਂ। ਹਜ਼ੂਰ ਸ਼੍ਰੀ ਨਾਭ ਕੰਵਰ Raja Sahib Ji ਨੂੰ ਪਿੰਡ ਰਹਿਪੇ ਵਿੱਚ ਰਹਿੰਦੇ ਹੋਏ 8 ਮਹੀਨੇ ਦਾ ਸਮਾਂ ਹੋ ਗਿਆ ਹੈ। ਮੌਸਮ ਬਦਲ ਗਿਆ ਹੈ, ਚੌਮਾਸੇ ਲੱਗਣੇ ਸ਼ੁਰੂ ਹੋ ਗਏ ਨੇ। ਉਧਰ ਸੰਤ ਗੰਗਾ ਦਾਸ ਜੀ ਮਹਿਰਮਪੁਰ ਵਾਲੇ ਆਪਣੀ ਕੁਟੀਆ ਵਿੱਚ ਬੈਠੇ ਨੇ, ਪਰ ਉਹ ਬਹੁਤ ਉਦਾਸ ਰਹਿਣ ਲੱਗ ਪਏ, ਕਿਉਂਕਿ ਜਦੋਂ ਦਾ ਹਜ਼ੂਰ ਸ਼੍ਰੀ ਨਾਭ ਕੰਵਰ Raja Sahib Ji ਨੇ ਸੰਤ ਗੰਗਾ ਦਾਸ ਦੀ ਕੁਟੀਆ ਤੇ ਉਹਨਾਂ ਦੀ ਸੰਤ ਮੰਡਲੀ ਨੂੰ ਛੱਡਿਆ, ਉਸ ਤੋਂ ਬਾਅਦ ਸੰਤ ਗੰਗਾ ਦਾਸ ਦੀ ਕੁਟੀਆ ਦੀ ਤੇ ਉਸ ਦੀ ਸੰਤ ਮੰਡਲੀ ਦੀ ਉਹੋ ਜਿਹੀ ਸ਼ੋਭਾ ਨਹੀਂ ਰਹੀ। ਹੁਣ ਸੰਗਤ ਪਹਿਲਾਂ ਵਾਂਗ ਨਹੀਂ ਆਉਂਦੀ ਜਿਵੇਂ ਉਹ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਦੇ ਦਰਸ਼ਨ ਕਰਨ ਲਈ ਆਉਂਦੀ ਸੀ। ਉਦਾਸ ਤੇ ਪਰੇਸ਼ਾਨ ਹੋਏ ਗੰਗਾ ਦਾਸ ਨੇ ਆਪਣੇ ਸਾਰੇ ਹੀ ਸ਼ਰਧਾਲੂਆਂ ਨੂੰ, ਆਪਣੇ ਸੇਵਾਦਾਰਾਂ ਨੂੰ ਇਕੱਤਰ ਕਰਕੇ ਇੱਕ ਮੀਟਿੰਗ ਬੁਲਾਈ ਹੈ। ਉਹਨਾਂ ਨਾਲ ਬੈਠ ਕੇ ਚਰਚਾ ਕਰਦੇ ਹੋਏ ਸੰਤ ਗੰਗਾ ਦਾਸ ਆਪਣੇ ਚੇਲਿਆਂ ਨੂੰ ਕਹਿੰਦੇ ਨੇ ਕਿ ਕੁਝ ਨਾ ਕੁਝ ਵਿਉਂਤ ਘੜੋ, ਕੋਈ ਵਿਉਂਤਬੰਦੀ ਕਰੋ ਕਿ ਆਪਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹਜ਼ੂਰ ਸ਼੍ਰੀ ਨਾਭ ਕੰਵਰ Raja Sahib Ji ਨੂੰ ਵਾਪਸ ਆਪਣੀ ਸੰਤ ਮੰਡਲੀ ਦੇ ਵਿੱਚ ਆਪਣੇ ਮਹਿਰਮਪੁਰ ਸਥਿਤ ਆਸ਼ਰਮ ਦੇ ਵਿੱਚ ਲੈ ਆਈਏ, ਤਾਂ ਜੋ ਆਸ਼ਰਮ ਦੀਆਂ ਰੌਣਕਾਂ ਵਾਪਸ ਪਰਤ ਆਉਣ, ਆਸ਼ਰਮ ਦੇ ਵਿੱਚ ਫੇਰ ਤੋਂ ਸੰਗਤਾਂ ਦਾ ਤਾਂਤਾ ਲੱਗ ਜਾਵੇ, ਵੱਡੀ ਗਿਣਤੀ 'ਚ ਸੰਗਤਾਂ ਆਉਣੀਆਂ ਸ਼ੁਰੂ ਹੋ ਜਾਣ ਤੇ ਆਪਣੀ ਕਮਾਈ ਵੀ ਚੋਖੀ ਹੋਣ ਲੱਗ ਪਵੇ ਤੇ ਆਸ਼ਰਮ ਦੀਆਂ ਰੌਣਕਾਂ ਵੀ ਪਰਤ ਆਉਣ। ਇਹ ਕਹਿੰਦੇ ਹੋਏ ਸੰਤ ਗੰਗਾ ਦਾਸ ਜੀ ਨਾਲ ਦੀ ਨਾਲ ਆਪਣੇ ਚੇਲਿਆਂ ਨੂੰ ਇਹ ਵੀ ਤਾਕੀਦ ਕਰਦੇ ਨੇ ਕਿ ਇਹ ਵਿਉਂਤਬੰਦੀ ਬਣਾਉਂਦੇ ਸਮੇਂ ਇੱਕ ਗੱਲ ਦਾ ਖਾਸ ਖਿਆਲ ਰੱਖਣਾ ਹੈ ਕਿ ਇਹ ਗੱਲ ਦੀ ਖਬਰ ਬਾਬਾ ਜਵਾਹਰ ਸਿੰਘ ਝਿੰਗੜਾਂ ਵਾਲਿਆਂ ਨੂੰ ਨਹੀਂ ਲੱਗਣੀ ਚਾਹੀਦੀ। ਜੇ ਬਾਬਾ ਜਵਾਹਰ ਸਿੰਘ ਝਿੰਗੜਾਂ ਵਾਲਿਆਂ ਨੂੰ ਮਾੜੀ ਜਿਹੀ ਵੀ ਖਬਰ ਮਿਲੀ ਕਿ ਅਸੀਂ ਹਜ਼ੂਰ ਸ਼੍ਰੀ ਨਾਭ ਕੰਵਰ Raja Sahib Ji ਨੂੰ ਚਲਾਕੀ ਦੇ ਨਾਲ ਜਾਂ ਕੋਈ ਵਿਉਂਤ ਘੜ ਕੇ ਵਾਪਸ ਮਹਿਰਮਪੁਰ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਉਹ ਹਜ਼ੂਰ ਸ਼੍ਰੀ ਨਾਭ ਕੰਵਰ Raja Sahib Ji ਨੂੰ ਸਾਡੇ ਕੋਲ ਵਾਪਸ ਨਹੀਂ ਆਉਣ ਦੇਣਗੇ। ਚੇਲੇ ਫਤਿਹ ਬੁਲਾਉਂਦੇ ਨੇ ਤੇ ਉੱਥੋਂ ਰਵਾਨਾ ਹੋ ਕੇ ਮਹਿਰਮਪੁਰ ਤੋਂ ਪਿੰਡ ਝਿੰਗੜਾਂ ਬੂਟਾ ਸਿੰਘ ਦੇ ਕੋਲ ਪਹੁੰਚਦੇ ਨੇ।
ਗੰਗਾ ਦਾਸ ਦੇ ਚੇਲੇ ਬੜੇ ਹੀ ਸ਼ਾਤਰ ਤੇ ਸ਼ੈਤਾਨ ਕਿਸਮ ਦੇ ਲੋਕ ਸਨ। ਉਹ ਬੂਟਾ ਸਿੰਘ ਦੇ ਕੋਲ ਆ ਕੇ ਸੂਹੀਏ ਬਣ ਕੇ ਸਾਰੀ ਗੱਲਬਾਤ ਦਾ ਪਤਾ ਕਰਦੇ ਨੇ ਕਿ ਹਜ਼ੂਰ ਸ਼੍ਰੀ ਨਾਭ ਕੰਵਰ Raja Sahib Ji ਪਿਛਲੇ 8 ਮਹੀਨੇ ਤੋਂ ਨਗਰ ਰਹਿਪੇ ਦੇ ਵਿੱਚ ਵਾਸ ਕਰ ਰਹੇ ਨੇ ਤੇ ਭਾਈ ਸਰਮੁਖ ਸਿੰਘ ਦੀ ਕੁਟੀਆ ਵਿੱਚ ਵਾਸ ਕਰ ਰਹੇ ਨੇ। ਜਾ ਕੇ ਸਾਰੀ ਵਿਥਿਆ ਗੰਗਾ ਦਾਸ ਨੂੰ ਸੁਣਾਉਂਦੇ ਨੇ ਤੇ ਗੰਗਾ ਦਾਸ ਆਪਣੀ ਸੰਤ ਮੰਡਲੀ ਦੇ ਕੁਝ ਗਿਣਵੇਂ ਚੁਣਵੇਂ ਚੇਲਿਆਂ ਨੂੰ ਨਾਲ ਲੈ ਕੇ ਪਿੰਡ ਮਹਿਰਮਪੁਰ ਤੋਂ ਪਿੰਡ ਰਹਿਪੇ ਨੂੰ ਰਵਾਨਾ ਹੋ ਜਾਂਦੇ ਨੇ। ਰਸਤੇ ਵਿੱਚ ਮੁਕੰਦਪੁਰ ਦੇ ਵਿੱਚ ਇੱਕ ਰਾਤ ਕੱਟਦੇ ਨੇ ਤੇ ਫਿਰ ਅਗਲੀ ਸਵੇਰ ਉਹ ਪਿੰਡ ਰਹਿਪੇ ਭਾਈ ਸਰਮੁਖ ਸਿੰਘ ਦੀ ਕੁਟੀਆ ਦੇ ਵਿੱਚ ਪਹੁੰਚਦੇ ਨੇ। ਭਾਈ ਸਰਮੁਖ ਸਿੰਘ ਦੀ ਕੁਟੀਆ ਵਿੱਚ ਆ ਕੇ ਉਹ ਫਤਿਹ ਦੀ ਸਾਂਝ ਕਰਦੇ ਨੇ ਤੇ ਭਾਈ ਸਰਮੁਖ ਸਿੰਘ ਜੀ ਬੜੇ ਪ੍ਰੇਮ ਦੇ ਨਾਲ ਵਿਛਾਉਣੇ ਕਰਦੇ ਨੇ, ਸੰਤ ਮੰਡਲੀ ਨੂੰ ਬਿਠਾਉਂਦੇ ਨੇ ਤੇ ਉਹਨਾਂ ਨੂੰ ਸੇਵਾ ਪੁੱਛਦੇ ਨੇ। ਸੰਤ ਗੰਗਾ ਦਾਸ ਜੀ ਆਖਦੇ ਨੇ ਕਿ ਅਸੀਂ ਹਜ਼ੂਰ ਸ਼੍ਰੀ ਨਾਭ ਕੰਵਰ Raja Sahib Ji ਦੇ ਦਰਸ਼ਨ ਕਰਨ ਵਾਸਤੇ ਪਿੰਡ ਮਹਿਰਮਪੁਰ ਤੋਂ ਆਏ ਹਾਂ। ਭਾਈ ਸਰਮੁਖ ਸਿੰਘ ਜੀ ਕਹਿੰਦੇ ਨੇ ਕਿ ਹਜ਼ੂਰ ਸ਼੍ਰੀ ਨਾਭ ਕੰਵਰ Raja Sahib Ji ਆਪਣੀ ਮੌਜ ਦੇ ਵਿੱਚ ਘੁੰਮਣ ਫਿਰਨ ਵਾਸਤੇ ਕਿਤੇ ਗਏ ਹੋਏ ਨੇ, ਮੈਂ ਉਹਨਾਂ ਲਈ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਜਾਣਾ ਹੈ ਤੇ ਮੈਂ ਨਾਲ ਹੀ ਤੁਹਾਨੂੰ ਲੈ ਜਾਵਾਂਗਾ। ਭਾਈ ਸਰਮੁਖ ਸਿੰਘ ਜੀ ਸ਼ਰਧਾ ਦੇ ਨਾਲ ਪ੍ਰਸ਼ਾਦਾ ਤਿਆਰ ਕਰਦੇ ਨੇ। ਪਹਿਲਾਂ ਹਜ਼ੂਰ ਸ਼੍ਰੀ ਨਾਭ ਕੰਵਰ Raja Sahib Ji ਵਾਸਤੇ ਅੱਡ ਪ੍ਰਸ਼ਾਦਾ ਕੱਢ ਕੇ ਡੱਬੇ ਵਿੱਚ ਪਾ ਲੈਂਦੇ ਨੇ, ਫਿਰ ਸੰਤ ਗੰਗਾ ਦਾਸ ਤੇ ਉਹਨਾਂ ਦੀ ਮੰਡਲੀ ਨੂੰ ਪ੍ਰਸ਼ਾਦਾ ਛਕਾਉਂਦੇ ਨੇ, ਫਿਰ ਆਪ ਪ੍ਰਸ਼ਾਦਾ ਛਕ ਕੇ ਉਹਨਾਂ ਨੂੰ ਨਾਲ ਲੈ ਕੇ ਚੱਲ ਪੈਂਦੇ ਨੇ। ਹਜ਼ੂਰ ਸ਼੍ਰੀ ਨਾਭ ਕੰਵਰ Raja Sahib Ji ਪਿੰਡ ਜਗਤਪੁਰ ਵਾਲੇ ਪਾਸੇ ਇੱਕ ਉੱਚੇ ਟਿੱਬੇ ਦੇ ਉੱਤੇ ਬੈਠੇ ਨੇ। ਬੰਦਗੀ ਦੇ ਵਿੱਚ ਚੌਂਕੜਾ ਲੱਗਾ ਹੋਇਆ ਹੈ, ਪ੍ਰਭੂ ਭਗਤੀ ਦੇ ਵਿੱਚ ਲੀਨ ਨੇ ਤੇ ਸਾਰੇ ਸ਼ਰਧਾਲੂ ਭਾਈ ਸਰਮੁਖ ਸਿੰਘ ਤੇ ਸੰਤ ਗੰਗਾ ਦਾਸ ਜੀ ਤੇ ਉਹਦੇ ਚੇਲੇ ਜਾ ਕੇ ਹਜ਼ੂਰ ਦੇ ਸਨਮੁਖ ਹਾਜ਼ਰ ਹੁੰਦੇ ਨੇ, ਫਤਿਹ ਬੁਲਾਉਂਦੇ ਨੇ ਤੇ ਮਹਾਰਾਜ ਦੀ ਹਜ਼ੂਰੀ ਵਿੱਚ ਬੈਠ ਜਾਂਦੇ ਨੇ। ਹਜ਼ੂਰ ਸ਼੍ਰੀ ਨਾਭ ਕੰਵਰ Raja Sahib Ji ਅੱਖਾਂ ਖੋਲ੍ਹਦੇ ਨੇ, ਸੰਤ ਗੰਗਾ ਦਾਸ ਪਾਸੋਂ ਆਸ਼ਰਮ ਦੀ ਡੇਰੇ ਦੀ ਸੁੱਖ ਸਾਂਦ ਪੁੱਛਦੇ ਨੇ ਤੇ ਫਿਰ ਆਖਦੇ ਨੇ ਕਿ ਅਸੀਂ ਤੁਹਾਡੀ ਰਾਤ ਕੀਤੀ ਹੋਈ ਗੱਲਬਾਤ ਨੂੰ ਰਾਤ ਹੀ ਜਾਣ ਲਿਆ ਸੀ, ਅਸੀਂ ਤੁਹਾਡੀ ਅਰਜ਼ੀ ਨੂੰ ਆਉਣ ਤੋਂ ਪਹਿਲਾਂ ਹੀ ਪੂਰਾ ਕਰ ਦਿੱਤਾ ਹੈ, ਚਲੋ ਤੁਹਾਡੇ ਨਾਲ ਚੱਲਦੇ ਹਾਂ। ਇਹ ਗੱਲ ਕਹਿ ਕੇ ਹਜ਼ੂਰ ਸ਼੍ਰੀ ਨਾਭ ਕੰਵਰ Raja Sahib Ji ਭਾਈ ਸਰਮੁਖ ਸਿੰਘ ਨੂੰ ਹੁਕਮ ਕਰਦੇ ਨੇ ਕਿ ਪ੍ਰਸ਼ਾਦਾ ਦਰਵੇਸ਼ਾਂ ਨੂੰ ਪਾ ਦਿਓ, ਜਾਨਵਰਾਂ ਨੂੰ ਪਾ ਦਿਓ, ਦੁੱਧ ਦਾ ਘਰੜ ਤਿਆਰ ਕਰਕੇ ਮੈਨੂੰ ਛਕਾ ਦਿਓ। ਭਾਈ ਸਰਮੁਖ ਸਿੰਘ ਹੁਣਾਂ ਦੇ ਨਾਲ ਛੱਜੂ ਵੀ ਹੈ, ਉਹਦੇ ਕੋਲ ਇੱਕ ਛੋਟੀ ਮਧਾਣੀ ਹੈ, ਘਰੜ ਤਿਆਰ ਕਰਦੇ ਨੇ, ਹਜ਼ੂਰ ਨੂੰ ਛਕਾਉਂਦੇ ਨੇ ਤੇ ਹਜ਼ੂਰ ਫਿਰ ਉੱਥੋਂ ਪਿੰਡ ਮਹਿਰਮਪੁਰ ਨੂੰ ਸੰਤ ਗੰਗਾ ਦਾਸ ਤੇ ਉਹਦੇ ਚੇਲਿਆਂ ਦੇ ਨਾਲ ਚਾਲੇ ਪਾਉਣ ਲੱਗਦੇ ਨੇ। ਹੁਣ ਭਾਈ ਸਰਮੁਖ ਸਿੰਘ ਹੁਣੀ ਜਦੋਂ ਇਹ ਸਾਰੀ ਵਾਰਤਾਲਾਪ ਦੇਖਦੇ ਨੇ, ਉਹਨਾਂ ਦਾ ਮਨ ਫੇਰ ਉਦਾਸ ਹੋ ਜਾਂਦਾ ਹੈ। ਹਜ਼ੂਰ ਨੂੰ ਬੜੇ ਪ੍ਰੇਮ ਦੇ ਨਾਲ ਪੁੱਛਦੇ ਨੇ, Raja Sahib Ji, ਮੈਂ ਤੁਹਾਡੇ ਦਰਸ਼ਨਾਂ ਬਿਨਾਂ ਨਹੀਂ ਰਹਿ ਸਕਦਾ। ਤੁਸੀਂ ਇੱਥੋਂ ਚਾਲੇ ਮਾਰਨ ਲੱਗੇ ਹੋ, ਮੈਨੂੰ ਦੱਸੋ ਮੈਂ ਕਿਵੇਂ ਗੁਜ਼ਾਰਾ ਕਰਾਂਗਾ? ਮੇਰੀ ਰੂਹ ਤਾਂ ਤੁਹਾਡੇ ਬਿਨਾਂ ਤੜਫਦੀ ਹੈ। ਮੈਂ ਜੇ ਤੁਹਾਡੇ ਦਰਸ਼ਨ ਨਾ ਕਰਾਂ, ਮੇਰੀ ਰੂਹ ਇੰਜ ਤੜਫਦੀ ਹੈ ਜਿਵੇਂ ਮਛਲੀ ਪਾਣੀ ਤੋਂ ਬਿਨਾਂ ਤੜਫਦੀ ਹੋਵੇ। ਮੈਂ ਆਪ ਜੀ ਦੇ ਦਰਸ਼ਨਾਂ ਬਿਨਾਂ ਜਿਉਂਦਾ ਨਹੀਂ ਰਹਿ ਸਕਦਾ। ਹਜ਼ੂਰ ਆਖਦੇ ਨੇ, ਭਾਈ ਸਰਮੁਖ ਸਿਆਂ, ਫਿਕਰ ਨਾ ਕਰ, ਅਸੀਂ ਕੁਝ ਦਿਨਾਂ ਵਾਸਤੇ ਗਏ ਤੇ ਫਿਰ ਆਏ। ਸਾਡੀਆਂ ਕੁਝ ਜਗੀਰਾਂ ਮਹਿਰਮਪੁਰ ਦੇ ਵਿੱਚ ਵੀ ਹਨ, ਨਾਲੇ ਤਾਂ ਅਸੀਂ ਉਹਨਾਂ ਦੀ ਨਿਗਾਹਸਾਨੀ ਕਰ ਆਈਏ ਤੇ ਨਾਲੇ ਕੁਝ ਜਗੀਰਾਂ ਨੂੰ ਅਸੀਂ ਆਬਾਦ ਕਰਨਾ ਹੈ, ਉਹਨਾਂ ਜਗੀਰਾਂ ਨੂੰ ਆਬਾਦ ਵੀ ਕਰ ਆਈਏ। ਐਸੀਆਂ ਗੁੱਝੀਆਂ ਰਮਜ਼ਾਂ ਮਾਰ ਕੇ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਸੰਤ ਮੰਡਲੀ ਨੂੰ ਨਾਲ ਲੈ ਕੇ ਸਾਧੂ ਗੰਗਾ ਦਾਸ ਤੇ ਉਹਦੇ ਚੇਲਿਆਂ ਦੇ ਨਾਲ ਪਿੰਡ ਮਹਿਰਮਪੁਰ ਨੂੰ ਚੱਲ ਪੈਂਦੇ ਨੇ। ਉਧਰ ਜਦੋਂ ਪਿੰਡ ਮਹਿਰਮਪੁਰ ਦੇ ਆਸ਼ਰਮ ਵਿੱਚ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਪਹੁੰਚਦੇ ਨੇ ਤੇ ਉੱਥੇ ਜਦੋਂ ਸੰਗਤਾਂ ਨੂੰ ਪਤਾ ਲੱਗਦਾ ਹੈ ਕਿ ਰਾਜਾ ਸਾਹਿਬ ਆਏ ਨੇ, ਸੰਗਤਾਂ ਦੇ ਵਿੱਚ ਖੁਸ਼ੀ ਉਮੜ ਉੱਠਦੀ ਹੈ। ਦੂਰ ਦਰਾਡਿਆਂ ਤੋਂ ਸੰਗਤਾਂ ਹਨੇਰੀ ਵਾਂਗ ਰਾਜਾ ਸਾਹਿਬ ਦੇ ਦਰਸ਼ਨਾਂ ਨੂੰ ਦੁਬਾਰਾ ਆਸ਼ਰਮ ਵਾਲੇ ਪਾਸੇ ਨੂੰ ਵਹੀਰਾਂ ਘੱਤ ਦਿੰਦੀਆਂ ਨੇ। ਪਰ ਇੱਥੇ ਦੇਖਣ ਵਾਲੀ ਗੱਲ ਇਹ ਹੈ ਕਿ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਦੇ ਪਹਿਰਾਵੇ ਵਿੱਚ, ਉਹਨਾਂ ਦੀ ਦੇਖ ਭੂਸ਼ਾ ਦੇ ਵਿੱਚ ਬਹੁਤ ਵੱਡਾ ਅੰਤਰ ਹੈ। ਪਹਿਲਾਂ ਜਦੋਂ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਮਹਿਰਮਪੁਰ ਆਸ਼ਰਮ ਦੇ ਵਿੱਚ ਆਏ ਸਨ, ਉਹਨਾਂ ਦੇ ਭਗਵਾਂ ਕੱਪੜੇ ਤੇ ਪਿੱਤਲ ਦਾ ਤੜਾਗਾ ਸੀ ਕੋਲ, ਤੇ ਇਸ ਵਾਰ ਜਦੋਂ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਆਏ ਨੇ ਤੇ ਉਹਨਾਂ ਦੇ ਚਿੱਟੇ ਲੱਠੇ ਦੀ ਚਾਦਰ ਦੀ ਬੁੱਕਲ ਮਾਰੀ ਹੋਈ ਹੈ, ਪੈਰਾਂ ਦੇ ਵਿੱਚ ਕੱਢਵੀਂ ਜੁੱਤੀ ਹੈ, ਹੱਥ ਗੈਂਡੇ ਦੀ ਸੋਟੀ ਹੈ, ਦਗ-ਦਗ ਕਰਦਾ ਚਿਹਰਾ ਹੈ। ਹਜ਼ੂਰ ਦੀਆਂ ਅੱਖਾਂ ਦੇ ਵਿੱਚ ਐਸਾ ਨੂਰ ਹੈ ਕਿ ਹਜ਼ੂਰ ਦੇ ਦਰਸ਼ਨ ਕਰਨ ਦੇ ਨਾਲ ਚਿਰਾਂ ਤੋਂ ਤਪਦੇ ਹੋਏ ਹਿਰਦੇ ਇੱਕ ਪਲ ਦੇ ਵਿੱਚ ਸ਼ਾਂਤ ਹੋ ਜਾਣ। ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਜਦੋਂ ਮਹਿਰਮਪੁਰ ਆਸ਼ਰਮ 'ਚ ਜਾ ਕੇ ਬਿਰਾਜਦੇ ਨੇ, ਸੰਗਤਾਂ ਦੇ ਵਿੱਚ ਇੱਕ ਵਾਰ ਫੇਰ ਖੁਸ਼ੀ ਉਮੜ ਉੱਠਦੀ ਹੈ। ਡੇਰੇ ਦੀਆਂ ਰੌਣਕਾਂ ਫੇਰ ਤੋਂ ਪਰਤ ਆਉਂਦੀਆਂ ਨੇ। ਸਾਰੇ ਸਾਧੂ ਤੇ ਗੰਗਾ ਦਾਸ ਦੇ ਚੇਲੇ ਵੀ ਖੁਸ਼ ਹੋ ਜਾਂਦੇ ਨੇ। ਗੰਗਾ ਦਾਸ ਵੀ ਖੁਸ਼ ਹੁੰਦਾ ਹੈ ਕਿ ਦੁਬਾਰਾ ਤੋਂ ਸਾਡੇ ਡੇਰੇ ਵਿੱਚ ਰੌਣਕਾਂ ਲੱਗ ਗਈਆਂ ਨੇ, ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਪਰਤ ਆਏ ਨੇ ਤੇ ਹੁਣ ਅਸੀਂ ਕੁਝ ਵੀ ਕਰਾਂਗੇ ਪਰ ਰਾਜਾ ਸਾਹਿਬ ਨੂੰ ਇੱਥੋਂ ਜਾਣ ਨਹੀਂ ਦੇਵਾਂਗੇ। ਕੁਝ ਦਿਨਾਂ ਬਾਅਦ ਜਮਾਤ ਮਹਿਰਮਪੁਰ ਦੇ ਲਾਗਲੇ ਪਿੰਡ ਮੂਸਾਪੁਰ ਤੇ ਹੋਰਨਾਂ ਪਿੰਡਾਂ ਦੇ ਵਿੱਚ ਚਾਲੇ ਮਾਰਦੀ ਹੈ, ਵੱਖ-ਵੱਖ ਥਾਵਾਂ ਤੇ ਪੜਾਅ ਕਰਦੀ ਹੈ ਤੇ ਕਰਨਾਣੇ ਪਿੰਡ ਦੇ ਵਿੱਚ ਜਾ ਕੇ ਉਤਾਰਾ ਕਰਦੀ ਹੈ। 17 ਦਿਨ ਕਰਨਾਣੇ ਪਿੰਡ ਦੇ ਵਿੱਚ ਜਮਾਤ ਉਤਾਰਾ ਕਰਦੀ ਹੈ। ਉੱਥੇ ਸੰਗਤਾਂ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਨੇ। ਉਧਰ ਬਾਬਾ ਜਵਾਹਰ ਸਿੰਘ ਜੀ Jhingran ਵਾਲੇ ਆਪਣੀ ਮੌਜ ਦੇ ਵਿੱਚ Jhingran ਤੋਂ ਗੋਬਿੰਦਪੁਰ ਨੂੰ ਚਾਲੇ ਮਾਰਦੇ ਨੇ। ਗੋਬਿੰਦਪੁਰ ਜਾਂਦੇ ਹੋਏ ਰਸਤੇ ਦੇ ਵਿੱਚ ਭਾਈ ਜਵਾਲੇ ਦੇ ਕੋਲ ਬਾਬਾ ਜਵਾਹਰ ਸਿੰਘ ਜੀ ਪੜਾਅ ਕਰਦੇ ਨੇ, ਕੁਝ ਸਮੇਂ ਲਈ ਵਿਸ਼ਰਾਮ ਕਰਦੇ ਨੇ। ਭਾਈ ਜਵਾਲਾ ਬਾਬਾ ਜਵਾਹਰ ਸਿੰਘ ਝਿੰਗੜਾਂ ਵਾਲਿਆਂ ਨੂੰ ਦੱਸਦਾ ਹੈ ਕਿ ਪਾਤਸ਼ਾਹ, ਤੁਹਾਨੂੰ ਪਤਾ ਹੈ ਕਿ ਹਜ਼ੂਰ ਸ਼੍ਰੀ ਨਾਭ ਕੰਵਰ Raja Sahib Ji ਤਾਂ ਦੁਬਾਰਾ ਫੇਰ ਸੰਤ ਗੰਗਾ ਦਾਸ ਦੀ ਸੰਤ ਮੰਡਲੀ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਉਹ ਫੇਰ ਤੋਂ ਮਹਿਰਮਪੁਰ ਪਰਤ ਆਏ ਨੇ। ਜਦੋਂ ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲੇ ਇਹ ਗੱਲ ਜਵਾਲੇ ਦੇ ਕੋਲੋਂ ਸੁਣਦੇ ਨੇ ਤੇ ਉਹ ਜਵਾਲੇ ਨੂੰ ਹੁਕਮ ਕਰਦੇ ਨੇ, ਜਵਾਲਿਆ, ਜਾ ਰਾਜਾ ਸਾਹਿਬ ਨੂੰ ਜਾ ਕੇ ਸਾਡਾ ਹੁਕਮ ਸੁਣਾ ਤੇ ਉਹਨੂੰ ਕਹਿ ਜੇ ਸਾਡੀਆਂ ਖੁਸ਼ੀਆਂ ਲੈਣੀਆਂ ਹਨ ਤੇ ਫੌਰੀ ਤੌਰ ਦੇ ਉੱਤੇ ਆਸ਼ਰਮ ਛੱਡ ਦੇਣ ਤੇ ਮੁੜ ਕੇ ਕਦੇ ਆਸ਼ਰਮ ਦੇ ਵਿੱਚ ਪੈਰ ਨਾ ਪਾਉਣ। ਜਵਾਲਾ ਸੱਤ ਬਚਨ ਕਹਿ ਕੇ ਉੱਥੋਂ ਚਾਲੇ ਮਾਰਦਾ ਹੈ ਤੇ ਰਾਜਾ ਸਾਹਿਬ ਦੇ ਕੋਲ ਆਸ਼ਰਮ 'ਚ ਪਹੁੰਚਦਾ ਹੈ। ਰਾਜਾ ਸਾਹਿਬ ਨੂੰ ਜਾ ਕੇ ਗੱਲ ਸੁਣਾਉਂਦਾ ਹੈ ਕਿ ਬਾਬਾ ਜਵਾਹਰ ਸਿੰਘ ਹੋਣਾਂ ਨੇ ਹੁਕਮ ਕੀਤਾ ਹੈ ਕਿ ਜੇ ਰਾਜਾ ਸਾਹਿਬ ਨੇ ਸਾਡੀਆਂ ਖੁਸ਼ੀਆਂ ਲੈਣੀਆਂ ਹਨ ਤੇ ਫੌਰੀ ਤੌਰ ਤੇ ਆਸ਼ਰਮ ਛੱਡ ਦੇਣ ਤੇ ਮੁੜ ਕੇ ਕਦੇ ਆਸ਼ਰਮ 'ਚ ਪੈਰ ਨਾ ਪਾਉਣ। ਇਹ ਗੱਲ ਸੁਣ ਕੇ ਰਾਜਾ ਸਾਹਿਬ ਆਪਣੇ ਪਿਆਰੇ ਪ੍ਰੀਤਮ ਵੱਲੋਂ ਆਏ ਹੋਏ ਆਦੇਸ਼ ਦੀ ਬਿਨਾਂ ਕਿਸੇ ਦੇਰੀ ਤੋਂ ਪਾਲਣਾ ਕਰਦੇ ਹੋਏ ਮਹਿਰਮਪੁਰ ਦੀ ਕੁਟੀਆ ਨੂੰ ਛੱਡ ਦਿੰਦੇ ਨੇ। ਸੰਤ ਗੰਗਾ ਦਾਸ, ਉਸਦੇ ਚੇਲੇ ਤੇ ਸੰਗਤਾਂ ਬਹੁਤ ਯਤਨ ਕਰਦੀਆਂ ਨੇ ਕਿ ਰਾਜਾ ਸਾਹਿਬ ਨੂੰ ਰੋਕਿਆ ਜਾ ਸਕੇ, ਮਹਿਰਮਪੁਰ ਤੋਂ ਜਾਣ ਨਾ ਦਿੱਤਾ ਜਾਵੇ, ਪਰ ਰਾਜਾ ਸਾਹਿਬ ਕਹਿੰਦੇ ਨੇ ਕਿ ਹੁਣ ਨਹੀਂ, ਹੁਣ ਸਾਡੇ ਪਿਆਰੇ ਪ੍ਰੀਤਮ ਦਾ ਆਦੇਸ਼ ਆ ਗਿਆ ਹੈ, ਸਾਡੇ ਗੁਰੂ ਨੇ ਸਾਨੂੰ ਹੁਕਮ ਭੇਜ ਦਿੱਤਾ ਹੈ, ਉਸ ਹੁਕਮ ਦੀ ਅਦੂਲੀ ਨਹੀਂ ਕਰਾਂਗੇ। ਆਖਦੇ ਨੇ ਕਿ ਉਸ ਤੋਂ ਬਾਅਦ ਹਜ਼ੂਰ ਸ਼੍ਰੀ ਨਾਭ ਕੰਵਰ Raja Sahib Ji ਮਹਿਰਮਪੁਰ ਦੇ ਡੇਰੇ ਵਿੱਚ ਦੁਬਾਰਾ ਕਦੇ ਪੈਰ ਨਹੀਂ ਪਾਉਂਦੇ। ਇੱਥੇ ਹੀ ਅੱਜ ਦੇ ਐਪੀਸੋਡ ਦੀ ਸਮਾਪਤੀ ਹੈ। ਹਜ਼ੂਰ ਸ਼੍ਰੀ ਨਾਭ ਕੰਵਰ Raja Sahib Ji ਦੀ ਜੀਵਨੀ ਦੇ ਵਿੱਚੋਂ ਹੋਰ ਬਹੁਤ ਸਾਰੀਆਂ ਗਾਥਾਵਾਂ, Raja Sahib Ji ਦੇ ਵਰਸੋਏ ਹੋਏ ਤੀਰਥ ਸਥਾਨਾਂ ਦੇ ਦਰਸ਼ਨ ਦਿਦਾਰੇ ਤੇ Raja Sahib Ji ਦੇ ਰਚਾਏ ਹੋਏ ਕੌਤਕਾਂ ਨੂੰ ਸਰਵਣ ਕਰਨ ਵਾਸਤੇ Raja Sahib Vlogs ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇੱਥੇ ਹੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ।